Hello guys, welcome to my new vlog. B B N channel 'ਚ ਤੁਹਾਡਾ ਸਵਾਗਤ ਹੈ। I hope ਤੁਸੀਂ ਵੀ ਸਾਰੇ ਜਣ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਮੈਂ ਮੈਂ ਥੋੜੀ ਠੀਕ ਹਾਂ। ਹੁਣ ਮੈਨੂੰ ਫੀਵਰ ਨਹੀਂ ਹੋਇਆ, ਮੈਂ ਥੋੜੀ ਜਿਹੀ ਠੀਕ ਆ। ਤੇ ਮੈਂ ਤੁਹਾਨੂੰ ਆਪਣੀ ਇੱਕ ਬੈਡ ਨਿਊਜ਼ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਮੇਰਾ ਫੋਨ ਹੋ ਗਿਆ ਸੀ ਖਰਾਬ, ਤੇ ਇਸ ਕਰਕੇ ਮੈਂ ਰਾਤ ਨੂੰ ਲੇਟ ਤੁਹਾਨੂੰ ਵਲੌਗ ਸ਼ੇਅਰ ਕਰਦੀ ਹੁੰਦੀ, ਕਦੀ ਬਾਰਾਂ ਵਜੇ ਤੇ ਕਦੀ ਇੱਕ ਵਜੇ, ਕਿਉਂਕਿ ਮੇਰੇ ਹਸਬੰਡ ਜਦੋਂ ਰਾਤ ਨੂੰ ਜਲਦੀ ਕੰਮ ਤੋਂ ਆਉਂਦੇ ਆ ਨਾ ਰਾਤ ਨੂੰ, ਤੇ ਮੈਂ ਸਾਰਿਆਂ ਦੇ ਫੋਨਾਂ ਚੋਂ ਕਲਿੱਪ ਤੇ ਜ਼ਰੂਰ ਲੈ ਲੈਣੀ ਆ, ਐਡਿਟ ਨਹੀਂ ਨਾ ਕਰ ਸਕਦੀ ਉਹਨਾਂ ਦੇ ਫੋਨਾਂ 'ਚ। ਤੇ ਇਸ ਕਰਕੇ ਜਦੋਂ ਮੇਰੇ ਹਸਬੰਡ ਕੰਮ ਤੋਂ ਆਉਂਦੇ ਆ ਤੇ ਫਿਰ ਮੈਂ ਉਹਨਾਂ ਦੇ ਫੋਨ 'ਚ ਐਡਿਟ ਕਰਕੇ ਤੇ ਰਾਤ ਨੂੰ ਵਲੌਗ ਪਾਉਂਦੀ ਹੁੰਦੀ ਆਪਣੇ ਚੈਨਲ ਤੇ। ਤੇ ਜਦੋਂ ਮੇਰਾ ਫੋਨ ਠੀਕ ਹੋ ਜਾਏਗਾ ਗਾਇਸ, ਮੈਂ ਜਲਦੀ ਆਪਣੇ ਟਾਈਮ ਸਿਰ ਰੂਟੀਨ ਦਾ ਵਲੌਗ ਸ਼ੇਅਰ ਕਰਿਆ ਕਰਾਂਗੀ ਤੁਹਾਡੇ। ਤੇ ਬਾਕੀ ਪਲੀਜ਼ ਗਾਇਸ, ਰਿਕੁਐਸਟ ਆ ਤੁਹਾਡੇ ਮੂਹਰੇ ਕਿ ਮੇਰਾ ਜਲਦੀ ਜਲਦੀ ਇੱਕ ਹਜ਼ਾਰ ਤੋਂ ਉੱਤੇ ਸਬਸਕ੍ਰਾਈਬਰ ਕਰ ਦਿਓ ਔਰ ਜਲਦੀ ਜਲਦੀ ਮੇਰਾ ਚੈਨਲ ਮੋਨੀਟਾਈਜ਼ ਕਰਵਾ ਦਿਓ। ਪਲੀਜ਼ ਸਕਿਪ ਨਾ ਕਰਿਆ ਕਰੋ ਮੇਰੇ ਵਲੌਗ ਨੂੰ, ਪੂਰਾ ਵੇਖਿਆ ਕਰੋ। ਜਿੰਨੇ ਵੀ ਦੇਖਦੇ ਹੋ ਤੁਸੀਂ, ਮੈਨੂੰ ਬਹੁਤ ਪਿਆਰ ਦਿੰਦੇ ਹੋ, ਜਿੰਨਾ ਵੀ ਦਿੰਦੇ ਹੋ ਮੇਰੇ ਲਈ ਬਹੁਤ ਆ। Thank you so ਮੱਚ ਮੈਨੂੰ ਇੰਨਾ ਪਿਆਰ ਦੇਣ ਲਈ, ਇੰਨੀ ਕੁ ਆਪਣੇ ਲਈ ਕਾਬਿਲ ਸਮਝਣ ਲਈ ਕਿ ਮੈਂ ਵਲੌਗ ਪਾ ਸਕਦੀ ਹਾਂ ਔਰ ਬਣਾ ਸਕਦੀ ਹਾਂ। ਕੋਈ ਗੱਲ ਨਹੀਂ, ਥੋੜਾ ਤੁਸੀਂ ਮੈਨੂੰ ਸਿਖਾਉਂਦੇ ਪਿਓ ਔਰ ਬਹੁਤ ਥੋੜਾ ਜ਼ਿਆਦਾ ਮੈਂ ਸਿੱਖ ਲਵਾਂਗੀ। Thank you so ਮੱਚ ਇੰਨਾ ਕੁ ਮੈਨੂੰ ਪਿਆਰ ਦੇਣ ਲਈ। ਬਾਕੀ ਪਲੀਜ਼ ਗਾਇਸ, ਜਦੋਂ ਮੇਰਾ ਫੋਨ ਠੀਕ ਹੋ ਗਿਆ ਜਾਂ ਮੈਂ ਨਿਊ ਫੋਨ ਲੈ ਲਿਆ ਤੇ ਮੈਂ ਰੂਟੀਨ ਸੇ ਤੁਹਾਨੂੰ ਵਲੌਗ ਸ਼ੇਅਰ ਕਰਿਆ ਕਰਾਂਗੀ। ਬਾਕੀ ਮੇਰੇ ਮਿਨੀ ਵਲੌਗ ਨੂੰ, ਸ਼ਾਰਟਸ ਵੀਡੀਓ ਨੂੰ, ਸਾਰੇ ਬੜੀ ਵਲੌਗ ਨੂੰ ਪਿਆਰ ਦਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਦਾ ਨੀਚੇ ਬਟਨ ਵੀ ਦਬਾ ਦਬਾਇਆ ਕਰੋ। ਤੇ ਪਲੀਜ਼ ਗਾਇਸ, ਇੱਕ ਹਜ਼ਾਰ ਸਬਸਕ੍ਰਾਈਬਰ ਤੋਂ ਉੱਤੇ ਔਰ ਚਾਰ ਹਜ਼ਾਰ ਵਾਚ ਟਾਈਮ ਪੂਰਾ ਕਰਵਾ ਦਿਓ। Thank you so ਮੱਚ ਮੇਰਾ ਇੰਨਾ ਵਲੌਗ ਵੇਖਣ ਲਈ।